ਕਹਿੰਦੇ ਨੇ, ਦੁਨੀਆ ਦੇ ਅੰਦਰ ਜਦੋਂ ਮਨੁੱਖ ਵਿਚਰਦਾ ਹੈ, ਬਹੁਤ ਚੀਜ਼ਾਂ ਦਾ ਉਹ ਤਿਆਗ ਕਰਦਾ ਏ। ਜਿਹੜੀ ਚੀਜ਼ ਉਹਨੂੰ ਚੰਗੀ ਨਹੀਂ ਲੱਗਦੀ, ਉਹਨੂੰ ਉਹ ਛੱਡਣਾ ਚਾਹੁੰਦਾ ਏ। ਜਿਵੇਂ ਕਿਸੇ ਨੇ ਪਹਿਲਾਂ ਗੱਡੀ ਖਰੀਦੀ ਹੈ, ਕੁਝ ਦਿਨਾਂ ਪਿੱਛੋਂ ਉਹਨੇ ਫੇਰ ਉਹਨੂੰ ਸੇਲ ਤੇ ਲਾ ਦਿੱਤਾ। ਪੁੱਛਿਆ ਕਿਉਂ? ਕਹਿੰਦਾ ਇਹ ਚੰਗੀ ਨਹੀਂ ਲੱਗਦੀ, ਇਹ ਮੈਂ ਤਿਆਗ ਦੇਣੀ ਹੈ। ਕਿਸੇ ਨੇ ਪਲਾਟ ਖਰੀਦਿਆ ਏ, ਉਹ ਵੇਚਣ ਲਾ ਕੇ ਬੈਠਾ। ਪੁੱਛਿਆ ਕਿਉਂ? ਕਹਿੰਦਾ ਮੈਂ ਤਿਆਗ ਦੇਣਾ, ਇਹ ਚੰਗਾ ਨਹੀਂ ਮਿਲਿਆ। ਘਰ ਬਣਾਇਆ, ਘਰ ਵਿਕਾਊ ਲਾ ਦਿੱਤਾ। ਪੁੱਛਿਆ ਕਿਉਂ? ਕਹਿੰਦਾ ਘਰ ਚੰਗਾ ਨਹੀਂ ਬਣਿਆ, ਇਹ ਮੈਂ ਤਿਆਗ ਦੇਣਾ ਹੈ। ਇੱਥੋਂ ਤੱਕ ਚਾਹਾਂ ਦੇ ਨਾਲ ਵਿਆਹ ਕਰਵਾਉਂਦਾ ਏ ਤੇ ਬਾਅਦ ਦੇ ਵਿੱਚ ਕਚਹਿਰੀਆਂ 'ਚ ਕੇਸ ਲਾ ਕੇ ਬਹਿ ਜਾਂਦਾ ਕਿ ਪੁੱਛਿਆ ਕੀ ਹੋਇਆ? ਕਹਿੰਦਾ ਜਿਹੋ ਜਿਹਾ ਵਰ ਚਾਹੀਦਾ ਸੀ ਉਹੋ ਜਿਹਾ ਨਹੀਂ ਮਿਲਿਆ। ਲੜਕੀ ਕਹਿੰਦੀ ਹੈ ਮੈਨੂੰ ਪਤੀ ਨਹੀਂ ਉਹੋ ਜਿਹਾ ਮਿਲਿਆ, ਤੇ ਪਤੀ ਕਹਿੰਦਾ ਮੈਨੂੰ ਪਤਨੀ ਉਹੋ ਜਿਹੀ ਨਹੀਂ ਮਿਲੀ। ਭਾਵ ਕਿ ਕੁਝ ਨਾ ਕੁਝ ਮਨੁੱਖ ਤਿਆਗ ਰਿਹਾ ਹੈ ਤੇ ਤਿਆਗੀ ਜਾ ਰਿਹਾ ਹੈ। ਪਰ ਭਾਗਾਂ ਵਾਲਿਓ, ਜਦੋਂ ਆਪਾਂ ਗੁਰੂ ਅਰਜਨ ਸਾਹਿਬ ਜੀ ਨੂੰ ਪੁੱਛਦੇ ਹਾਂ, ਪਾਤਸ਼ਾਹ ਅਸੀਂ ਤਿਆਗਣਾ ਕੀ ਹੈ ਜਿਹਦੇ ਨਾਲ ਸੁਖੀ ਹੋ ਸਕੀਏ, ਜਿਹਦੇ ਨਾਲ ਸਾਡੇ ਜ਼ਿੰਦਗੀ ਦੇ ਦੁੱਖ ਖਤਮ ਹੋ ਸਕਣ, ਸਾਨੂੰ ਉਹ ਚੀਜ਼ ਦੱਸੋ ਜਿਹਨੂੰ ਤਿਆਗ ਕੇ ਅਸੀਂ ਆਪਣੇ ਪਰਿਵਾਰ ਦੇ ਵਿੱਚ ਸੁਖੀ ਸਾਂਦੀ ਰਹਿ ਸਕੀਏ, ਸਾਡਾ ਇੱਕ ਦੂਜੇ ਦੇ ਨਾਲ ਪਿਆਰ ਬਣ ਸਕੇ, ਅਸੀਂ ਇੱਕ ਦੂਜੇ ਦੀ ਖਾਤਰ ਜਿਉਂਦੇ ਰਹਿ ਸਕੀਏ, ਇਸ ਸਮਾਜ ਨੂੰ ਸੋਹਣਾ ਬਣਾ ਪਾਈਏ, ਇਸ ਸਮਾਜ ਦੇ ਵਿੱਚ ਆਪਣੇ ਬੱਚਿਆਂ ਦੀ ਪਰਵਰਿਸ਼ ਚੰਗੀ ਕਰ ਸਕੀਏ। ਸਾਨੂੰ ਐਸਾ ਤਰੀਕਾ ਦੱਸੋ ਜਿਹੜੀ ਚੀਜ਼ ਤਿਆਗ ਕੇ ਅਸੀਂ ਸੁਖੀ ਹੋ ਸਕੀਏ। ਤੇ ਪਾਤਸ਼ਾਹ ਜੀ ਨੇ ਬੜੇ ਪਿਆਰੇ ਬਚਨ ਕਹੇ ਨੇ, ਕਹਿੰਦੇ ਤਿਆਗਣਾ ਤਿਆਗਣ ਨੀਕਾ। ਤਿਆਗਣਾ, ਤਿਆਗਣ ਦਾ ਅਰਥ ਛੱਡਣਾ, ਨੀਕਾ ਦਾ ਅਰਥ ਸੋਹਣਾ। ਕਹਿੰਦੇ ਜੇ ਭਲਿਆ ਤਿਆਗਣਾ ਚਾਹੁੰਦਾ ਏ ਕੁਝ, ਨਾ ਪਰਿਵਾਰ ਨੂੰ ਤਿਆਗੀਂ, ਨਾ ਆਪਣੇ ਰਿਸ਼ਤਿਆਂ ਨੂੰ ਤਿਆਗੀਂ, ਰਿਸ਼ਤਿਆਂ ਦੇ ਵਿੱਚ ਸਗੋਂ ਏਦਾਂ ਪਿਆਰ ਭਾਵਨਾ ਨਾਲ ਰਹੀਂ, ਜਿਹਦੇ ਬਾਬਤ ਪਾਤਸ਼ਾਹ ਗੁਰੂ ਅਮਰਦਾਸ ਜੀ ਨੇ ਕਹਿ ਦਿੱਤਾ, ਧੰਨ ਪਿਰ ਇਹ ਨਾ ਆਖੀਐਨ ਬਹਿਣ ਇਕੱਠੇ ਹੋਏ। ਕਹਿੰਦੇ ਦੋ ਜੀ ਦੋ ਸਰੀਰ ਇਕੱਠੇ ਹੋ ਗਏ, ਉਹ ਪਤੀ ਪਤਨੀ ਨਹੀਂ ਬਣ ਜਾਂਦੇ। ਉਹ ਤਾਂ ਸਮਾਜ ਨੇ ਇੱਕ ਪ੍ਰਮਾਣਿਤ ਕਰ ਦਿੱਤਾ ਕਿ ਤੁਸੀਂ ਪਤੀ ਪਤਨੀ ਹੋ, ਪਰ ਗੁਰੂ ਉਦਣ ਪ੍ਰਵਾਨ ਕਰਦਾ ਏ, ਏਕ ਜੋਤ ਦੋਏ ਮੂਰਤੀ, ਧੰਨ ਪਿਰ ਕਹੀਏ ਸੋਏ। ਜਿੱਦਣ ਤੁਹਾਡੀ ਚੰਗੀ ਵਿਚਾਰ, ਪ੍ਰਮਾਤਮਾ ਤੇ ਸ਼ਰਧਾ ਤੇ ਚੰਗੇ ਗੁਣਾਂ ਦੀ ਸਾਂਝ ਕਰਨ ਲੱਗ ਪਏ, ਉਸ ਦਿਨ ਤੁਸੀਂ ਪਤੀ ਪਤਨੀ ਹੋ। ਜਿੰਨਾ ਚਿਰ ਲੜਾਈ ਝਗੜੇ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀਆਂ ਪਰੰਪਰਾਵਾਂ ਬਣੀਆਂ ਨੇ, ਓਨਾ ਚਿਰ ਤੁਸੀਂ ਦੋ ਸਰੀਰ ਤਾਂ ਇਕੱਠੇ ਹੋ, ਪਰ ਪਤੀ ਪਤਨੀ ਨਹੀਂ ਬਣੇ।
ਫਿਰ ਛੱਡੀਏ ਕੀ ਪਾਤਸ਼ਾਹ? ਅੱਜ ਤੇ ਕਚਹਿਰੀਆਂ ਭਰੀਆਂ ਪਈਆਂ ਨੇ ਕੇਸਾਂ ਨਾਲ। ਕੋਈ ਕਹਿੰਦਾ ਮੈਨੂੰ ਪਤਨੀ ਚੰਗੀ ਨਹੀਂ ਮਿਲੀ, ਕੋਈ ਕਹਿੰਦੀ ਹੈ ਮੈਨੂੰ ਪਤੀ ਚੰਗਾ ਨਹੀਂ ਮਿਲਿਆ। ਪਰ ਪਾਤਸ਼ਾਹ, ਤੁਸੀਂ ਤਾਂ ਕਿੰਨਾ ਪਰਉਪਕਾਰ ਕੀਤਾ ਸਾਡੇ ਤੇ, ਪਰ ਅਸੀਂ ਸਮਝਣ ਲਈ ਤਿਆਰ ਨਹੀਂ। ਇਸ ਕਰਕੇ ਸਾਡੇ ਤੇ ਦਇਆ ਕਰੋ, ਕਿਰਪਾ ਕਰੋ, ਅਸੀਂ ਪਰਿਵਾਰ ਦੇ ਵਿੱਚ ਸੁਖੀ ਵਸ ਸਕੀਏ, ਅਸੀਂ ਪਰਿਵਾਰ ਦੇ ਨਾਲ ਚੰਗੇ ਵਿਵਹਾਰ 'ਚ ਰਹਿ ਸਕੀਏ, ਸਾਡਾ ਆਉਣਾ ਜਾਣਾ ਮੁਬਾਰਕ ਹੋ ਜਾਵੇ। ਉਹ ਸਾਨੂੰ ਤਰੀਕਾ ਦੱਸੋ। ਤਿਆਗਣਾ ਤਿਆਗਣ ਨੀਕਾ, ਕਾਮ ਕ੍ਰੋਧ ਲੋਭ ਤਿਆਗਣਾ। ਪਾਤਸ਼ਾਹ ਕਹਿੰਦੇ ਜੇ ਛੱਡਣਾ ਹੀ ਹੈ ਕੁਝ ਤੇ ਆਹ ਚੀਜ਼ਾਂ ਨੂੰ ਛੱਡ। ਕਾਮ, ਕਾਮ ਵਾਸ਼ਨਾ ਤੇ ਕਾਮ ਜਿਹਦੇ ਨਾਲ ਜੀਵਨ ਚੱਲਦਾ ਏ, ਮਨੁੱਖ ਦੀ ਉਤਪਤੀ ਹੁੰਦੀ ਏ, ਜੀਵ ਜੰਤੂਆਂ ਦੀ ਉਤਪਤੀ ਹੁੰਦੀ ਏ। ਪਾਤਸ਼ਾਹ ਕਹਿੰਦੇ ਇਹਨੂੰ ਕੰਟਰੋਲ ਰੱਖ। ਆਪਣੇ ਪਰਿਵਾਰ ਨੂੰ ਸੁਖੀ ਕਰਨ ਵਾਸਤੇ, ਆਪਣੇ ਮਾਨਸਿਕਤਾ ਨੂੰ ਸਹੀ ਕਰਨ ਵਾਸਤੇ ਇਹਦੀ ਵਰਤੋਂ ਕਰ, ਸਦ ਵਰਤੋਂ ਕਰ, ਦੁਰਵਰਤੋਂ ਨਾ ਕਰ। ਕਾਮ ਵੀ ਜ਼ਰੂਰੀ ਹੈ, ਪਰ ਸਹੀ ਵਰਤੋਂ ਵਾਸਤੇ। ਕ੍ਰੋਧ, ਕ੍ਰੋਧ ਓਨਾ ਕੁ ਵਰਤੇਂ ਜਿੰਨੇ ਕੁ ਦੇ ਨਾਲ ਤੇਰਾ ਭਲਾ ਹੋ ਸਕੇ। ਜੇ ਜ਼ਿਆਦਾ ਕ੍ਰੋਧ ਵੱਧ ਜੇ, ਜ਼ਿਆਦਾ ਕਾਮ ਵੱਧ ਜੇ, ਤੇ ਪਾਤਸ਼ਾਹ ਜੀ ਕਹਿੰਦੇ ਨੇ, ਕਾਮ ਕ੍ਰੋਧ ਕਾਇਆ ਕੋ ਗਾਲੇ, ਜਿਉ ਕੰਚਨ ਸੁਹਾਗਾ ਢਾਲੇ। ਕਹਿੰਦੇ ਕਾਮ ਤੇ ਕ੍ਰੋਧ ਸਰੀਰ ਨੂੰ ਗਾਲ ਕੇ ਰੱਖ ਦਿੰਦਾ ਏ, ਜਿਵੇਂ ਬੜੇ ਸਖਤ ਪਦਾਰਥ ਸੋਨੇ ਨੂੰ, ਜਿਹਨੂੰ ਨਾ ਮਿੱਟੀ ਗਾਲ ਸਕਦੀ ਏ, ਨਾ ਪਾਣੀ ਖੋਰ ਸਕਦਾ ਏ, ਉਹਦੇ ਸੋਨੇ ਨੂੰ ਜਦੋਂ ਕਠਾਲੀ 'ਚ ਪਾ ਕੇ ਅੱਗ ਤੇ ਰੱਖਿਆ ਜਾਂਦਾ ਏ ਨਾ, ਜਿੰਨਾ ਚਿਰ ਉਹਦੇ ਵਿੱਚ ਸੁਹਾਗਾ ਨਹੀਂ ਪੈਂਦਾ, ਤਦ ਤੱਕ ਸੋਨਾ ਗਲਦਾ ਨਹੀਂ ਹੈ। ਤੇ ਸੁਹਾਗਾ ਪੈ ਕੇ ਸੋਨਾ ਵੀ ਗਲ ਜਾਂਦਾ ਏ। ਪਾਤਸ਼ਾਹ ਕਹਿੰਦੇ, ਓ ਭਲਿਆ, ਤੇਰੇ ਜੀਵਨ ਨੂੰ ਕਾਮ ਤੇ ਕ੍ਰੋਧ ਏਦਾਂ ਗਾਲ ਰਹੇ ਨੇ ਜਿਵੇਂ ਸੋਨੇ ਨੂੰ ਸੁਹਾਗਾ ਗਾਲ ਦਿੰਦਾ ਏ। ਜਦੋਂ ਇਹ ਵਧ ਗਏ ਤੇ ਜੇ ਤੂੰ ਇਹਨਾਂ ਦੀ ਸਦ ਵਰਤੋਂ ਕਰੇ, ਜੇ ਇਹਨਾਂ ਨਾਲ ਭਲਾ ਕੰਮ ਕਰੇ, ਫਿਰ ਇਹ ਤੇਰੇ ਲਾਭ ਵਾਸਤੇ ਨੇ, ਨੁਕਸਾਨ ਵਾਸਤੇ ਨਹੀਂ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜੰਗ ਦੇ ਮੈਦਾਨ ਵਿੱਚ ਲੜਦੇ ਨੇ ਤੇ ਜਦੋਂ ਦੁਸ਼ਮਣ ਕਾਲੇ ਖਾਂ ਵਾਰ ਕਰਨ ਲੱਗਦਾ ਏ, ਪਾਤਸ਼ਾਹ ਜੀ ਕਹਿੰਦੇ ਵਾਰ ਐ ਨਹੀਂ, ਐ ਕੀਤਾ ਜਾਂਦਾ ਏ, ਤੇ ਨਾਲ ਵੀਰ ਰਸ ਦੇ ਵਿੱਚ ਆ ਗਏ ਤੇ ਓਨਾ ਕੁ ਕ੍ਰੋਧ ਨੂੰ ਵਰਤ ਕੇ ਵੀਰ ਰਸ ਬਣਾ ਲਿਆ, ਬਾਅਦ ਵਿੱਚ ਫੇਰ ਸ਼ਾਂਤ ਨੇ। ਤੇ ਪਾਤਸ਼ਾਹ ਜੀ ਕਹਿੰਦੇ ਕਾਮ ਕ੍ਰੋਧ ਲੋਭ ਤਿਆਗਣਾ, ਜੇ ਤਿਆਗਣਾ ਤੇ ਆਹ ਚੀਜ਼ਾਂ ਤਿਆਗ, ਕਾਮ ਨੂੰ ਤਿਆਗ, ਕ੍ਰੋਧ ਨੂੰ ਤਿਆਗ ਤੇ ਲੋਭ ਨੂੰ ਤਿਆਗ। ਇਹਨੂੰ ਤਿਆਗ ਕੇ ਤੂੰ ਸੁਖੀ ਵਸ ਸਕਦਾ ਹੈ। ਜੇ ਇਹਨਾਂ ਨੂੰ ਨਾ ਤਿਆਗਿਆ ਤੇ ਤੂੰ ਖੁਦ ਵੀ ਦੁਖੀ ਹੋਏਗਾ ਤੇ ਦੂਜਿਆਂ ਨੂੰ ਵੀ ਦੁਖੀ ਕਰਦਾ ਰਹੇਗਾ।
ਬੜੇ ਪਿਆਰੇ ਬਚਨ ਨੇ ਸਤਿਗੁਰਾਂ ਨੇ ਮਾਰੂ ਰਾਗ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਅੰਕ 1018 ਤੇ ਸਮਝਾਏ ਨੇ।